ਉਹਦੇ ਉਹਨਾਂ ਕੋਲ ਕੁੜੀਆ ਸੀ ਜੀ, ਸਾਨੂੰ ਜੋੜ ਦਿਆ ਜੀ।
ਹੂੰ। ਅੱਛਾ।
ਹਾਂ ਜੀ, ਪਾਲਣ ਵਾਸਤੇ ਦਿਆ ਜੀ, ਉਹਨਾਂ ਤੋਂ ਪਾਲ ਨਹੀਂ ਰਿਹਾ ਸੀ, ਉਹ ਕਹਿੰਦੇ ਚੱਲ ਤੁਹਾਨੂੰ ਦੇ ਦੇਣਾ।
ਨਸ਼ਾ ਪੱਤਾ ਕਰਦੇ ਸੀਗੇ ਜੀ।
ਨਸ਼ਾ ਕਰਦੇ ਜੀ।
ਅੱਛਾ।
ਤਾਂ ਦਿਆ ਜੀ। ਤਾਂ ਹਾਂ ਜੀ, ਸਾਰੀ ਕਾਰਵਾਈ ਹੋਈ ਹੈ ਜੀ, ਚੇਰੀਆ ਚ ਪੱਕੇ ਬਣੇ ਆ ਰੇਟ ਸਾਰਾ ਕੁਝ।
ਤੁਸੀਂ ਸਾਰੇ ਮਤਲਬ ਕਾਗਜ਼ ਕਾਰਵਾਈ ਕੀਤੀ ਹੈ ਸਾਰੀ? ਅੱਛਾ, ਠੀਕ।
ਹਾਂ।
ਪੈਸੇ ਦਿੱਤੇ ਸੀ ਤੁਸੀਂ ਉਹਨਾਂ ਨੂੰ ਬੱਚਾ ਲੈਣ ਦੇ ਬਦਲੇ? ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ 1,80,000 ਰੁਪਏ ਇਹਨਾਂ ਨੇ ਸਾਡੇ ਤੋਂ ਮਤਲਬ ਦਿੱਤਾ, ਸਾਨੂੰ ਬੱਚਾ ਖਰੀਦਿਆ ਸਾਡੇ ਤੋਂ।
ਉਹ ਤਾਂ ਜੀ ਨਸ਼ਾ ਕਰਦੇ ਜੀ, ਉਹ ਕੀ ਕਹਿੰਦੇ ਤੁਸੀਂ ਆਪਣਾ ਚੱਲ ਚਾਰ ਬੂਟੀ ਚਾਰ ਦੇ ਦਿਓ ਸਹੀ ਹੋ ਜਾਓ ਤੁਸੀਂ, ਨਸ਼ੇ ਚ ਕਾਹਤੋਂ ਉਹ ਕਰਦੇ ਆ ਤਾਂ
ਦਵਾਈ ਬੂਟੀ।
ਪੁਲਿਸ ਵੱਲੋਂ ਦੀ ਗੱਲ।
ਮਸਲਾ ਕੀ, 2.5 ਮਹੀਨਿਆਂ ਦਾ ਬੇਟਾ ਜੀ।
ਹੂੰ।
ਇਹ ਤੁਰੇ ਫਿਰਦੇ ਰਹਿੰਦੇ ਸੀਗੇ, ਕਦੇ ਲੈਣਾ ਥੱਲੇ, ਕਦੇ ਕਿਤੇ। ਜਵਾਕ ਪਿਆ ਸੀ ਜਮਾ ਮਰਨ ਵਾਲਾ ਜੀ।
ਹੂੰ।
ਠੀਕ ਆ, ਇਹ ਆ ਗਏ ਸਾਡੇ ਘਰ ਕਨੀ ਜੀ ਮੰਦਿਰ ਚ ਇਲਾਜ ਕਰਾਉਣ। ਇਲਾਜ ਬੱਚਾ ਹੈਗਾ ਸੀ ਢਿੱਲਾ, ਤੇ ਬਾਬੇ ਕੋਲੇ ਆ ਗਏ। ਉੱਥੇ ਕਹਿੰਦੇ ਕਹਿੰਦੇ ਸਾਡੇ ਤੋਂ ਸਮਾਈ ਨਹੀਂ ਹੁੰਦੀ, ਤੇ ਕਹਿੰਦੇ ਜੀ ਤੁਹਾਨੂੰ ਦੇ ਦਿੰਦੇ ਆ। ਮੈਂ ਕਿਹਾ ਚੱਲ ਕੋਈ ਨਹੀਂ, ਦੇਖ ਲੈਂਦੇ ਆਪਾਂ ਗੱਲ ਕਰਕੇ। ਅਸੀਂ ਕਚਹਿਰੀਆਂ 'ਚ ਗਏ ਜੀ, ਸਾਰਾ ਕੁਝ ਲਿਖ ਲਿਖਾ ਕਰਾ ਕੇ ਇਹ ਦਾਦੇ ਕੋਲੇ ਗਏ। ਇਹ ਦਾਦੇ ਨੇ ਕਿ ਇੰਨੇ ਕੱਪੜੇ ਕੱਢੇ ਲੈਟਰਿੰਗ ਵਾਲੇ, ਉਹ 'ਚ ਕੀੜੇ ਚੱਲੇ ਪਏ। ਇਹ ਦਾਦਾ ਕਹਿੰਦਾ ਕਹਿੰਦਾ ਵਧੀਆ ਤੁਸੀਂ ਲੈ ਗਏ, ਪੁੰਨ ਦਾ ਕੰਮ ਹੀ ਆ ਜੀ ਇਹ, ਠੀਕ ਹੈ, ਨਹੀਂ ਤਾਂ ਇਹ ਮਾਰ ਦਿੰਦੇ ਜੀ ਜਵਾਕ ਨੂੰ। ਤੇ ਵੀ ਮਤਲਬ ਵੀ ਜੀ ਤੁਹਾਡਾ ਪੁੰਨ ਹੀ ਲੱਗਿਆ ਜਵਾਕ ਦਾ, ਵੀ ਤੁਸੀਂ ਸਾਂਭ ਸਮਾਈ ਕਰ ਲੂੰਗੇ। ਠੀਕ ਹੈ। ਸਵੇਰੇ ਸਾਨੂੰ ਬੁਲਾਇਆ ਗਿਆ ਬਰੇਟੇ ਥਾਣੇ 'ਚ ਜੀ, ਉੱਥੇ ਵੀ ਇਹੀ ਗੱਲ ਹੋਈ ਹੈ ਸਾਰੀ।
ਦੂਜੇ ਪਰਿਵਾਰ ਦਾ ਕਹਿਣਾ ਹੈ ਕਿ ਤੁਸੀਂ ਉਹਨਾਂ ਨੂੰ 1,80,000 ਰੁਪਏ ਬੱਚੇ ਦੇ ਬਦਲੇ ਦਿੱਤਾ ਹੈ, ਕੀ ਕਿੰਨੇ ਪੈਸੇ ਦਿੱਤੇ?
ਨਾ, ਦਿੱਤਾ ਨਹੀਂ ਜੀ, ਦਵਾਈ ਬੂਟੀ ਨੂੰ ਦਿੱਤੇ ਆ ਜੀ, ਪੈਸੇ ਜ਼ਰੂਰ ਦਿੱਤੇ ਨੇ ਜੀ।
ਕਿੰਨੇ ਦੇ ਉੱਤੇ ਉੱਤੇ ਆ ਚੱਲ।
ਜਿਹੜੇ ਉੱਤੇ ਲੱਗੇ ਇਹਨਾਂ ਦੇ ਦਵਾਈ ਬੂਟੀਆਂ ਨੂੰ ਦਿੱਤੇ ਨੇ ਪੈਸੇ ਇਹਨਾਂ ਨੂੰ।
ਕਿੰਨੇ ਪੈਸੇ ਦਿੱਤੇ ਆ?
ਦਵਾਈ ਬੂਟੀਆਂ ਨੂੰ ਮੰਮਾ ਨੇ ਦਿੱਤੇ ਨਹੀਂ ਮੇਰੇ ਜਾਂ।
ਸਾਰੀ ਕਾਗਜ਼ੀ ਕਾਰਵਾਈ ਕੀਤੀ ਹੈ ਤੁਸੀਂ?
ਹਾਂਜੀ ਹਾਂਜੀ ਹਾਂਜੀ, ਕਚਹਿਰੀਆਂ ਸਾਰੇ ਪੱਕੇ ਪ੍ਰੂਫ ਨੇ ਜੀ।
ਅੱਛਾ, ਹੁਣ ਕੀ ਹੈਗਾ ਹੈ ਵੀ ਬੱਚੇ ਨੂੰ ਉਹ ਕਹਿੰਦੇ ਵੀ ਅਸੀਂ ਪਹਿਲਾਂ ਕਾਬਲ ਨਹੀਂ ਸੀ, ਹੁਣ ਕਾਬਲ ਹੋ ਗਏ, ਅਸੀਂ ਬੱਚੇ ਨੂੰ ਪਾਲਣਾ ਹੈ, ਕੀ ਕਹੋਗੇ ਤੁਸੀਂ?
ਹਾਂਜੀ। ਵੀ ਹੁਣ ਕੁਛ ਕੁ ਮਰਜ਼ੀ ਬਣਾਈ ਜਾਣ ਜੀ, ਹੁਣ ਅਸੀਂ ਕੁਛ ਕਹਿ ਨਹੀਂ ਸਕਦੇ ਕਿ ਜੀ, ਸਾਡੇ ਕੋਲ ਸਾਰੇ ਪ੍ਰੂਫ ਪਏ ਨੇ।
ਹੂੰ। ਅੱਛਾ, ਤੁਸੀਂ ਬੱਚਾ ਨਹੀਂ ਦੇਣਾ?
ਹੈ, ਬੱਚਾ ਦੇਣਾ ਨਹੀਂ ਹੈਗਾ ਜੀ ਅਸੀਂ।